ਸਾਡੇ ਨਾਲ ਐਡਵੋਕੇਟ ਰਮਨ ਰੋੜਾ ਦੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ ਤੁਸੀਂ ਇਹ ਗੱਲ ਕਿੰਨੇ ਦਿਨ ਦਾ ਰਿਮਾਂਡ ਮਿਲੇ ਹੈਗਾ 16 ਜੂਨ ਤੱਕ ਜੁਡੀਸ਼ੀਅਲ ਕਸਟਡੀ ਚ ਭੇਜਿਆ ਜਾ ਰਿਹਾ ਹੈ ਜੀ ਤੇ ਕਿੰਨੇ ਦਿਨ ਦਾ ਕਿਹੜਾ 14 ਦਿਨ ਦਾ 16 14 ਦਿਨ ਦਾ ਜੀ ਸਰ ਕਿਹੜੀ ਜੇਲ ਕਿਹੜੀ ਜੇਲ ਚ ਭੇਜਿਆ ਜਾ ਰਿਹਾ ਹੈ ਇੱਧਰ ਆਇਓ ਵਕੀਲ ਸਾਹਿਬ ਕਿਹੜੀ ਜੇਲ ਚ ਭੇਜਿਆ ਜਾ ਰਿਹਾ ਹੈ ਇੱਥੇ ਕਪੂਰਥਾਲੀ ਕੋਈ ਪਿਛਲੇ ਦੌਰਾਨ ਮੈਂ ਵਿਜੀਲੈਂਸ ਵੱਲੋਂ 4 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਕੋਈ ਇਸ ਦੇ ਉੱਤੇ ਕੋਈ ਖਲਾਸਾ ਨਹੀਂ ਕੋਈ ਖਲਾਸਾ ਨਹੀਂ ਕੋਈ ਖਲਾਸਾ ਨਹੀਂ ਅਜ ਉਹਨਾਂ ਨੇ ਐਪਲੀਕੇਸ਼ਨ ਇਹ ਸੀ ਵਿੱਚ ਜਿੱਚ ਭੇਜ ਜੀ ਕਿਹੜੀ ਜੇਲ ਐਸ ਦਾ ਪਤਾ ਲੱਗਿਆ ਕਿਹੜੀ ਜੇਲ ਜਿਹੜੀ ਕਪੂਰਥਲਾ ਜੇਲ ਜਿਹੜੀ ਜਲੰਧਰ ਜੇਲ ਐਟ ਕਪੂਰਥਲਾ ਜਿਹਨੂੰ ਕਹਿੰਦੇ ਵੀ ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਰਮਨ ਰੋੜਾ ਨੂੰ 14 ਦਿਨ ਦਾ ਡਿਜੀਟਲ ਜੇਲ ਦੇ ਵਿੱਚ ਭੇਜ ਦਿੱਤਾ ਗਿਆ ਤੁਸੀਂ ਦੇਖ ਰਹੇ ਹੋ ਕੋਰਟ ਚ ਹੁਣ 14 ਦਿਨ ਲਈ ਜੇਲ ਦੇ ਕਪੂਰਥਲੇ ਜੇਲ ਦੇ ਵਿੱਚ ਭੇਜਿਆ ਗਿਆ ਜਿਸ ਦੇ ਵਿੱਚ ਉਹਨਾਂ ਦਾ ਕਹਿੰਦਾ ਵਿਜੀਲੈਂਸ ਵੱਲੋਂ ਕੋਈ ਵੀ ਕਿਹੜਾ ਰਿਮਾਂਡ ਨਹੀਂ ਮੰਗਿਆ ਗਿਆ ਉਸ ਤੋਂ ਬਾਅਦ ਕਿਹੜਾ ਇਹਨਾਂ ਨੂੰ ਜੋ ਐ ਕੋਰਟ ਚ ਪੇਸ਼ ਕਰਕੇ 14 ਦਿਨ ਦਾ ਕਿਹੜਾ ਜੇਲ ਭੇਜਿਆ ਗਿਆ ਉਸ ਤੋਂ 16 ਤਰੀਕ ਨੂੰ ਕਿਹੜੀ ਦੁਆ ਦੁਆਰਾ ਤੁਹਾਨੂੰ ਤਸਵੀਰਾਂ ਇਦਾਂ ਹੀ ਦਿਖਾਉਂਦੇ ਰਾਵਾਂਗੇ ਪੰਜਾਬ ਕਿਸੇ ਜਗਬਾਨੀ ਤੇ ਕੈਮਰਾਮੈਨ ਰਾਹੁਲ ਦੇ ਨਾਲ ਸੋਨਮਹਾਜਨ ਜਗਬਾਨੀ ਟੀਵੀ ਚਲੰਦ ਸਾਡੇ ਨਾਲ ਐਡਵੋਕੇਟ ਰਮਨ ਰੋੜਾ ਦੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ ਤੁਸੀਂ ਇਹ ਗੱਲ ਕਿੰਨੇ ਦਿਨ ਦਾ ਰਿਮਾਂਡ ਮਿਲੇ ਹੈਗਾ 16 ਜੂਨ ਤੱਕ ਜੁਡੀਸ਼ੀਅਲ ਕਸਟਡੀ ਚ ਭੇਜਿਆ ਜਾਏ ਜੀ ਤੇ ਕਿੰਨੇ ਦਿਨ ਦਾ ਕਿਹੜਾ 14 ਦਿਨ ਦਾ 16 14 ਦਿਨ ਦਾ ਜੀ ਇਹ ਸਰ ਕਿਹੜੀ ਜੇਲ ਕਿਹੜੀ ਜੇਲ ਚ ਭੇਜਿਆ ਜਾ ਰਿਹਾ ਹੈ ਇਹ ਵਕੀਲ ਸਾਹਿਬ ਕਿਹੜੀ ਜੇਲ ਚ ਭੇਜਿਆ ਜਾ ਰਿਹਾ ਹੈ ਅੱਛਾ ਕਪੂਰਥਾਲੀ ਕੋਈ ਪਿਛਲੇ ਦੌਰਾਨ ਵਿਜੀਲੈਂਸ ਵੱਲੋਂ 4 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਕੋਈ ਇਸ ਦੇ ਉੱਤੇ ਕੋਈ ਖਲਾਸਾ ਨਹੀਂ ਕੋਈ ਖਲਾਸਾ ਕੋਈ ਖਲਾਸਾ ਨਹੀਂ ਅਜ ਉਹਨਾਂ ਨੇ ਐਪਲੀਕੇਸ਼ਨ ਹੀ ਅਸ ਵਿੱਚ ਜੇਲ ਚ ਭੇਜਿਆ ਜੀ ਕਿਹੜੀ ਜੇਲ ਐਸ ਦਾ ਪਤਾ ਲੱਗਿਆ ਕਿਹੜੀ ਜੇਲ ਜਿਹੜੀ ਕਪੂਰਥਲਾ ਜੇਲ ਜਿਹੜੀ ਜਲੰਧਰ ਜੇਲ ਐਟ ਕਪੂਰਥਲਾ ਜਿਹਨੂੰ ਕਹਿੰਦੇ ਵੀ ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਰਮਨ ਰੋੜਾ ਨੂੰ 14 ਦਿਨ ਦਾ ਡਿਜੀਟਲ ਜੇਲ ਦੇ ਵਿੱਚ ਭੇਜ ਦਿੱਤਾ ਗਿਆ ਤੁਸੀਂ ਦੇਖ ਰਹੇ ਹੋ ਕੋਰਟ ਚ ਹੁਣ 14 ਦਿਨ ਲਈ ਜੇਲ ਦੇ ਕਪੂਰਥਲੇ ਜੇਲ ਦੇ ਵਿੱਚ ਭੇਜਿਆ ਗਿਆ ਜਿਸ ਦੇ ਵਿੱਚ ਉਹਨਾਂ ਦਾ ਕਹਿੰਦਾ ਵਿਜੀਲੈਂਸ ਵੱਲੋਂ ਕੋਈ ਵੀ ਕਿਹੜਾ ਰਿਮਾਂਡ ਨਹੀਂ ਮੰਗਿਆ ਗਿਆ ਉਸ ਤੋਂ ਬਾਅਦ ਕਿਹੜਾ ਇਹਨਾਂ ਨੂੰ ਜੋ ਹੈ ਕੋਰਟ ਚ ਪੇਸ਼ ਕਰਕੇ 14 ਦਿਨ ਦਾ ਕਿਹੜਾ ਜੇਲ ਭੇਜਿਆ ਗਿਆ ਉਸ ਤੋਂ 16 ਤਰੀਕ ਨੂੰ ਕਿਹੜੀ ਦੁਆ ਦੁਆਰਾ ਇਹ ਤੁਹਾਨੂੰ ਤਸਵੀਰਾਂ ਇਦਾਂ ਹੀ ਦਿਖਾਉਂਦੇ ਰਾਵਾਂਗੇ ਪੰਜਾਬ ਕਿਸੇ ਜਗਬਾਨੀ ਤੇ ਕੈਮਰਾਮੈਨ ਰਾਹੁਲ ਦੇ ਨਾਲ ਸੋਨਮਹਾਜਨ ਜਗਬਾਨੀ ਟੀਵੀ ਚਲੰਦ ਸਾਡੇ ਨਾਲ ਐਡਵੋਕੇਟ ਰਮਨ ਰੋੜਾ ਦੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ ਤੁਸੀਂ ਇਹ ਗੱਲ ਕਿੰਨੇ ਦਿਨ ਦਾ ਰਿਮਾਂਡ ਮਿਲੇ ਹੈਗਾ 16 ਜੂਨ ਤੱਕ ਜੁਡੀਸ਼ੀਅਲ ਕਸਟਡੀ ਚ ਭੇਜਿਆ ਜਾ ਰਿਹਾ ਹੈ ਜੀ ਤੇ ਕਿੰਨੇ ਦਿਨ ਦਾ ਕਿਹੜਾ 14 ਦਿਨ ਦਾ 16 14 ਦਿਨ ਦਾ ਜੀ ਇਹ ਸਰ ਕਿਹੜੀ ਜੇਲ ਕਿਹੜੀ ਜੇਲ ਚ ਭੇਜਿਆ ਜਾ ਰਿਹਾ ਹੈ ਇੱਧਰ ਆਇਆ ਵਕੀਲ ਸਾਹਿਬ ਕਿਹੜੀ ਜੇਲ ਚ ਭੇਜਿਆ ਜਾ ਰਿਹਾ ਹੈ ਇੱਥੇ ਕਪੂਰਥਾਲੀ ਕੋਈ ਪਿਛਲੇ ਦੌਰਾਨ ਮੈਂ ਵਿਜੀਲੈਂਸ ਵੱਲੋਂ 4 ਦਿਨ ਦਾ ਰਿਮਾਨ ਮੰਗਿਆ ਗਿਆ ਸੀ ਕੋਈ ਇਸ ਦੇ ਉੱਤੇ ਕੋਈ ਖੁਲਾਸਾ ਨਹੀਂ ਕੋਈ ਖੁਲਾਸਾ ਕੋਈ ਖੁਲਾਸਾ ਨਹੀਂ ਅੱਜ ਉਹਨਾਂ ਨੇ ਐਪਲੀਕੇਸ਼ਨ ਹੀ ਕੀਤੀ ਜਿੱਥੇ ਭੇਜਿਆ ਜੀ بس ਕਿਹੜੀ ਜੇਲ ਐਸੇ ਚ ਪਤਾ ਲੱਗਿਆ ਕਿਹੜੀ ਜੇਲ ਜਿਹੜੀ ਕਪੂਰਥਲਾ ਜੇਲ ਜਿਹੜੀ ਜਲੰਧਰ ਜੇਲ ਐਟ ਕਪੂਰਥਲਾ ਜਿਹਨੂੰ ਕਹਿੰਦੇ ਇਹ ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਰਮਨ ਰੋੜਾ ਨੂੰ 14 ਦਿਨ ਦਾ ਡਿਜੀਟਲ ਜੇਲ ਦੇ ਵਿੱਚ ਭੇਜ ਦਿੱਤਾ ਗਿਆ ਤੁਸੀਂ ਦੇਖ ਰਹੇ ਹੋ ਕੋਰਟ ਚ ਹੁਣ 14 ਦਿਨ ਲਈ ਜੇਲ ਦੇ ਕਪੂਰਥਲੇ ਜੇਲ ਦੇ ਵਿੱਚ ਭੇਜਿਆ ਗਿਆ ਜਿਸ ਦੇ ਵਿੱਚ ਉਹਨਾਂ ਦਾ ਕਹਿੰਦਾ ਵਿਜੀਲੈਂਸ ਵੱਲੋਂ ਕੋਈ ਵੀ ਕਿਹੜਾ ਰਿਮਾਂਡ ਨਹੀਂ ਮੰਗਿਆ ਗਿਆ ਉਸ ਤੋਂ ਬਾਅਦ ਕਿਹੜਾ ਇਹਨਾਂ ਨੂੰ ਜੋ ਐ ਕੋਰਟ ਚ ਪੇਸ਼ ਕਰਕੇ 14 ਦਿਨ ਦਾ ਕਿਹੜਾ ਜੇਲ ਭੇਜਿਆ ਗਿਆ ਉਸ ਤੋਂ 16 ਤਰੀਕ ਨੂੰ ਕਿਹੜੀ ਦੁਆਰਾ ਪ ਇਹ ਤੁਹਾਨੂੰ ਤਸਵੀਰਾਂ ਇਦਾਂ ਹੀ ਦਿਖਾਉਂਦੇ ਰਾਵਾਂਗੇ ਪੰਜਾਬ ਕਿਸੇ ਜਗਬਾਨੀ ਤੇ ਕੈਮਰਾਮੈਨ ਰਾਹੁਲ ਦੇ ਨਾਲ ਸੋਨਮਹਾਜਨ ਜਗਬਾਨੀ ਟੀਵੀ ਚਲੰਦ